Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ। ਇਸ ਵੇਲੇ ਖੜੇ ਹਾਂ ਹਲਕਾ ਦਸੂਆ ਔਰ ਤਲਵਾੜਾ ਤੋਂ ਆਉਣ ਵਾਲੀ ਕੰਢੀ ਨਹਿਰ ਦੇ ਉੱਪਰ। ਇਹ ਦੱਸ ਦਈਏ, ਸੌਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਸ਼ਰਧਾਲੂ ਨੇ, ਜੋ ਲੋਕ ਨੇ, ਇੱਥੋਂ ਮੱਥਾ ਟੇਕਣ ਲਈ ਗਗਨ ਜੀ ਦਾ ਟਿੱਲਾ ਇਹ ਮੰਦਿਰ ਵਿਖੇ ਇਹ ਜਾਂਦੇ ਨੇ। ਬਹੁਤ ਵਧੀਆ ਗੱਲ ਹੈ, ਮੱਥਾ ਟੇਕਣ ਲਈ ਜਾ ਰਹੇ ਹੋ, ਪਰ ਜੇਕਰ ਤੁਸੀਂ ਮੱਥਾ ਟੇਕਣ ਲਈ ਜਾ ਰਹੇ ਹੋ ਤਾਂ ਇਹ ਵੀਡੀਓ ਵੀ ਤੁਹਾਨੂੰ ਦੇਖਣੀ ਇਹ ਬਹੁਤ ਜ਼ਰੂਰੀ ਹੈ। ਦਾਤਾਰਪੁਰ ਤੋਂ ਗਗਨ ਜੀ ਦਾ ਟਿੱਲਾ ਰੋਡ ਔਰ ਦੱਸਦੀ ਇਸ ਵੇਲੇ ਅਸੀਂ ਖੜੇ ਹਾਂ ਸਵਾਰ ਤੋਂ ਜੋ ਕੰਢੀ ਨਹਿਰ ਦੇ ਰੋਡ ਦੇ ਉੱਪਰ। ਇੱਕ ਵਾਰੀ ਮੈਂ ਕਹਾਂਗਾ ਉਹ ਤਸਵੀਰਾਂ ਜ਼ਰੂਰ ਉਸ ਰੋਡ ਦੀਆਂ ਦਿਖਾਈਆਂ ਜਾਣ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਕੰਢੇ ਸੇਫਟੀ ਬਾਰ ਨਾ ਹੋਣ ਕਰਕੇ ਰੋਡ ਬਹੁਤ ਜ਼ਿਆਦਾ ਘਟ ਗਿਆ ਹੈ ਔਰ ਇੱਥੋਂ ਜਿਹੜੀ ਇੱਕ ਵੀ ਗੱਡੀ ਬਹੁਤ ਔਖੀ ਕ੍ਰੋਸ ਹੁੰਦੀ ਹੈ। ਔਰ ਦੋਸਤੋ, ਜੇਕਰ ਤੁਸੀਂ ਗਗਨ ਦੇ ਟਿੱਲੇ ਵਿਖੇ ਮੰਦਰ ਜਾ ਰਹੇ ਹੋ ਤਾਂ ਦੋਸਤੋ ਬਿਲਕੁਲ ਧਿਆਨ ਨਾਲ ਜਾਓ, ਕਿਉਂਕਿ ਅਕਸਰ ਕਈ ਵਾਰ ਜੋ ਲੋਕ ਆਪਣੇ ਘਰਾਂ ਤੋਂ ਮੱਥਾ ਟੇਕਣ ਲਈ ਜਾਂਦੇ ਹੋਣ, ਕਾਹਲੀ ਕਾਹਲੀ ਵੀ ਜਾਂਦੇ ਹੋਣ, ਉਹਨਾਂ ਨੂੰ ਕਈ ਵਾਰ ਅੱਗੇ ਰੋਡ ਟੁੱਟੇ ਹੁੰਦਾ, ਕਈ ਵਾਰ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਇੱਥੇ ਪਹਿਲਾਂ ਵੀ ਕਈ ਤਰ੍ਹਾਂ ਦੇ ਹਾਦਸੇ ਇਹ ਵਾਪਰ ਚੁੱਕੇ ਹਨ। ਤਾਂ ਦੋਸਤੋ, ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜੇਕਰ ਤੁਸੀਂ ਇਸ ਰੋਡ ਤੇ ਨਹਿਰ ਦੇ ਕੰਢੇ ਕੰਢੇ ਜੋ ਸੜਕ ਬਣੀ ਹੈ, ਉਸ ਰੋਡ ਤੇ ਤੁਸੀਂ ਗਗਨ ਜੀ ਦੇ ਟਿੱਲਾ ਵਿਖੇ ਮੱਥਾ ਟੇਕਣ ਲਈ ਜਾ ਰਹੇ ਹੋ ਜਾਂ ਕਿਸੇ ਹੋਰ ਕੰਮ ਨੂੰ ਵੀ ਜਾ ਰਹੇ ਹੋ, ਤਾਂ ਇਹ ਤੁਸੀਂ ਸਵਾਰ ਤੋਂ ਜਿਹੜਾ ਨਾਲ ਹੀ ਨਜ਼ਦੀਕ ਇਹ ਟਾਵਰ ਦੇ ਕੋਲ ਤੁਸੀਂ ਦੇਖ ਸਕਦੇ ਹੋ ਕਿ ਜੋ ਰੋਡ ਹੈ, ਜਦੋਂ ਨਹਿਰ ਰੋਡ ਨਹਿਰ ਬਣਿਆ ਸੀ, ਉਸ ਕਰਕੇ ਰੋਡ ਦੀ ਜਿਹੜੀ ਚੌੜਾਈ ਹੈ ਉਹ ਬਿਲਕੁਲ ਘਟ ਚੁੱਕੀ ਹੈ। ਇੱਥੋਂ ਦੋ ਗੱਡੀਆਂ ਲੰਘਣੀਆਂ ਇਹ ਬਹੁਤ ਹੀ ਮੁਸ਼ਕਲ ਹੈ। ਦੋਸਤੋ, ਇਹ ਸਾਡੀ ਅਪੀਲ ਹੈ। ਔਰ ਦੱਸ ਦਈਏ ਕਿ ਬਰਸਾਤ ਦਾ ਮੌਸਮ ਹੋਣ ਕਰਕੇ ਜੋ ਕਈ ਵਾਰੀ ਜਾਨਵਰ ਹੁੰਦੇ ਹਨ, ਉਹ ਰੋਡ ਤੇ ਆ ਕੇ ਬੈਠ ਜਾਂਦੇ ਹਨ, ਕਿਉਂਕਿ ਸੁੱਕੀ ਜਗ੍ਹਾ ਦੇਖ ਕੇ ਜੋ ਜਾਨਵਰ ਹੁੰਦੇ ਹਨ ਉਹ ਰੋਡ ਦੇ ਉੱਪਰ ਬੈਠ ਜਾਂਦੇ ਹਨ। ਕਈ ਵਾਰੀ ਪਸ਼ੂ ਜਿਹੜੇ ਲੋਕਾਂ ਦੁਆਰਾ ਛੱਡੇ ਗਏ ਹਨ, ਉਹ ਵੀ ਇੱਥੇ ਬੈਠ ਜਾਂਦੇ ਹਨ ਤੇ ਕਈ ਵਾਰੀ ਉਹਨਾਂ ਦਾ ਰੰਗ ਕਾਲਾ ਹੋਣ ਕਰਕੇ ਉਹ ਪਸ਼ੂ ਦਿਖਾਈ ਇਹ ਨਹੀਂ ਦਿੰਦੇ ਹਨ, ਤੇ ਜਿਸ ਕਰਕੇ ਕਈ ਤਰ੍ਹਾਂ ਦੇ ਹਾਦਸੇ ਵੀ ਇਹ ਵਾਪਰ ਜਾਂਦੇ ਹਨ। ਦੋਸਤੋ, ਸਾਡੀ ਇੱਕ ਇਹੀ ਅਪੀਲ ਹੈ, ਜੇਕਰ ਤੁਸੀਂ ਗਗਨ ਦੇ ਟਿੱਲੇ ਵਿਖੇ ਮੱਥਾ ਟੇਕਣ ਜਾ ਰਹੇ ਹੋ ਤਾਂ ਬਿਲਕੁਲ ਸਹੀ ਤਰੀਕੇ ਨਾਲ ਜਾਓ, ਹੌਲੀ ਚਲੋ। ਇਹ ਕੀ ਹਾਲਾਤ ਨੇ, ਔਰ ਕਈ ਵਾਰੀ ਜੋ ਪਸ਼ੂ ਹੁੰਦੇ ਨੇ ਅਵਾਰਾ, ਉਹ ਵੀ ਰੋਡ ਤੇ ਆ ਕੇ ਬੈਠ ਜਾਂਦੇ ਹਨ ਤਾਂ ਹਾਦਸੇ ਹੋ ਜਾਂਦੇ ਹਨ। ਇਸ ਕਰਕੇ ਕਈ ਵਾਰ ਅਸੀਂ ਦੇਖਿਆ ਕਿ ਜਿਹੜੇ ਲੋਕ ਹੁੰਦੇ ਨੇ, ਕਈ ਵਾਰੀ ਮੱਥਾ ਟੇਕਣ ਲਈ ਸਵੇਰੇ ਤਿੰਨ ਵਜੇ ਜਾਂ ਚਾਰ ਵਜੇ ਘਰੋਂ ਉਹ ਚੱਲ ਜਾਂਦੇ ਹਨ। ਹਨੇਰੇ ਵਿੱਚ ਕਈ ਵਾਰੀ ਜੋ ਜਾਨਵਰ ਬੈਠੇ ਹੁੰਦੇ ਹਨ ਉਹ ਨਹੀਂ ਦਿਖਾਈ ਦਿੰਦੇ ਹਨ। ਇਸ ਕਰਕੇ ਦੋਸਤੋ, ਜੇਕਰ ਤੁਸੀਂ ਇਸ ਰੋਡ ਦੇ ਉੱਪਰ ਜਾ ਰਹੇ ਹੋ ਤਾਂ ਇਹ ਵੀਡੀਓ ਜ਼ਰੂਰ ਦੇਖੋ ਔਰ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਇਹ ਸ਼ੇਅਰ ਜ਼ਰੂਰ ਕਰੋ, ਕਿਉਂਕਿ ਇਹ ਵੀਡੀਓ ਦੇਖਣੀ ਤੁਹਾਡੇ ਵਾਸਤੇ ਇਹ ਬਹੁਤ ਜ਼ਰੂਰੀ ਹੈ। ਤੁਹਾਨੂੰ ਦੱਸਿਆ ਕਿ ਰਸਤੇ ਦੀ ਹਾਲਾਤ ਦੱਸੀ ਹੈ ਔਰ ਕਈ ਵਾਰੀ ਜੋ ਪਸ਼ੂ ਹੁੰਦੇ ਨੇ ਉਹ ਰੋਡ ਤੇ ਆ ਕੇ ਬੈਠ ਜਾਂਦੇ ਹਨ ਤੇ ਕਈ ਤਰ੍ਹਾਂ ਦੇ ਹਾਦਸੇ ਪਹਿਲੇ ਵੀ ਵਾਪਰ ਚੁੱਕ- ਅਹ ਚੁੱਕੇ ਹਨ। ਤਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਹਾਦਸਾ ਦੁਬਾਰੇ ਇਹ ਨਾ ਵਾਪਰੇ ਔਰ ਤੁਸੀਂ ਬਿਲਕੁਲ ਸੇਫ ਚੱਲਣਾ, ਸੇਫ ਤਰੀਕੇ ਚੱਲਣਾ ਔਰ ਹੌਲੀ ਚੱਲੋ। ਨਵੀਂ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Punjab Nation News.